ਉਹਦੇ ਸਬੰਧ 'ਚ ਅੱਜ ਇੱਕ ਮੀਟਿੰਗ ਲਈ ਗਈ, ਜਿਹਦੇ 'ਚ ਸਾਡੇ ਮਾਲਵਾ ਜ਼ੋਨ ਦੇ ਕੋਆਰਡੀਨੇਟਰ ਸ਼੍ਰੀ ਸੁਖਜੀਤ ਸਿੰਘ ਜੀ ਢਿੱਲਵਾਂ ਸਾਹਿਬ, ਸਾਡੇ ਚੇਅਰਮੈਨ ਸਾਹਿਬ ਵਰਿੰਦਰ ਸ਼ਰਮਾ ਜੀ, ਸਰਪੰਚ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ, ਆਪਣੇ ਐਸਐਸਪੀ ਮੋਗਾ ਔਰ ਸਾਰਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੋਏ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਵੀ ਸਾਰੇ ਇੱਥੇ ਅੱਜ ਪਹੁੰਚੇ ਹੋ ਸਾਡੀ ਇਸ ਗੱਲ ਨੂੰ ਲੋਕਾਂ 'ਚ ਪਹੁੰਚਾਉਣ ਵਾਸਤੇ। ਮੁੱਦਾ ਭਾਵੇਂ ਸਾਰੀ ਦੁਨੀਆ ਦਾ ਹੈ, ਜਿਹੜਾ ਨਸ਼ੇ ਦਾ ਮੁੱਦਾ ਹੈ, ਲੇਕਿਨ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ, ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ, ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ, ਉਹ ਸ਼ਲਾਘਾਯੋਗ ਹੈ। ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਦਾ। ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ, ਨਸ਼ੇ ਨੂੰ ਖਤਮ ਕਰਨ 'ਚ ਕਿੰਨੇ ਕੁ ਅਸੀਂ ਕਾਮਯਾਬ ਹੋਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਡਿਸਟ੍ਰਿਕਟ ਮੋਗਾ ਦੇ ਵਿੱਚ ਮੀਟਿੰਗ ਹੋਈ, ਇਸ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਕਿ ਅਸੀਂ ਕਿੰਨੇ ਕੁ ਕਾਮਯਾਬ ਹੋਏ ਹਾਂ ਔਰ ਅੱਗੇ ਕੀ ਕੀ ਕਰਨਾ। ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚੇ ਸੀ, ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲੇ ਫਿਰਦੇ ਆ, ਬੇਖੌਫ ਫਿਰਦੇ ਆ, ਉਹਨਾਂ ਦੇ ਖਿਲਾਫ ਕਾਗਜ਼ੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਹੁੰਦੀ। ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ, ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ, ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ, ਮਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ। ਹੁਣ ਜਦੋਂ ਆਮ ਫੀਡਬੈਕ ਲਈਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ, ਅੱਗੇ ਨਾਲੋਂ ਤਾਂ ਘਟਿਆ, ਫਰਕ ਤਾਂ ਪਿਆ, ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਵੀ ਹੈ। ਔਰ ਇਹਦੀ ਸਿੱਧੀ ਜਿਹੀ ਐਗਜ਼ਾਮਪਲ ਹੈ ਕਿ ਮੋਗੇ ਦੇ ਵਿੱਚ 470 VDC ਤੇ 4802 village defence committee, ward defence committee ਦੇ ਮੈਂਬਰਸ ਜਿਹੜੇ ਆ ਉਹ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਆ ਔਰ ਉਹਨਾਂ ਦੀ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੇ ਦੇ ਤਸਕਰ ਸੀ, ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜਤੇ ਸੀ, ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਰ ਢਾਏ। ਇਹ ਐਗਜ਼ਾਮਪਲ ਹੈ ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ ਦੇ ਵਿੱਚ ਖੌਫ ਹੀ ਆਇਆ, ਇਲਾਕਾ ਵੀ ਛੱਡ ਕੇ ਭੱਜੇ ਆ, ਕਈ ਕੰਮ ਵੀ ਬੰਦ ਕਰ ਗਏ। ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ, ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਸਲਾ ਹੋਇਆ ਕਿ ਅਸੀਂ ਇੱਕ ਫੈਸਲਾਕੁਨ ਜੰਗ ਦੇ ਵੱਲ ਅੱਗੇ ਵਧੇ। ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਰਲੀ ਹੈ, ਲੇਕਿਨ ਹੁਣ ਪੁਲਿਸ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਿਨਾਉਣੀ ਹਰਕਤ ਕਰਦਾ, ਉਹਨੂੰ ਨਾਲ ਦੀ ਨਾਲ ਵਿਦਇਨ ਮੋਮੈਂਟਸ, ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਹੈ ਐਸਐਸਪੀ ਸਾਹਿਬ ਕੋਲੇ, ਨਾਲ ਦੀ ਨਾਲ ਹੀ ਉਹ 'ਤੇ ਐਕਸ਼ਨ ਹੁੰਦਾ ਔਰ ਦੁਬਾਰਾ ਇਹ ਫੀਡਬੈਕ ਲੈਂਦੇ ਆ। ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ। ਹੁਣ ਅੱਗੇ ਜਿਹੜੀਆਂ VDCs ਹੈ, ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਰ ਕਰਨਾ, ਲੋਕਾਂ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਉਹਦੇ ਬਾਰੇ ਅੱਜ ਰਣਨੀਤੀ ਬਣਾਈ ਗਈ ਹੈ। ਔਰ ਮੈਂ ਡਿਪਟੀ ਕਮਿਸ਼ਨਰ ਮੋਗਾ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਰੈੱਡ ਕਰਾਸ ਦਾ ਡੀ ਐਡਿਕਸ਼ਨ ਸੈਂਟਰ ਹੈ, ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ। ਔਰ ਉੱਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ ਪਾ ਕੇ ਬਾਹਰ ਨਿਕਲਦੇ ਆ, ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ, ਇਸ ਲਈ ਉਹਨਾਂ ਨੂੰ ਬਹੁਤ ਵਧਾਈ। ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ। ਸੋ ਅੱਜ ਜਿੱਥੇ ਤੁਸੀਂ ਸਾਰੇ ਅੱਜ ਇਸ ਚੀਜ਼ ਨੂੰ ਕਵਰ ਕਰ ਰਹੇ ਹੋ, ਸਾਡੇ ਸਾਰੇ VDC ਦੇ ਮੈਂਬਰ, WDC ਦੇ ਮੈਂਬਰ, ਸਾਡੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਅਫਸਰ ਵੀ, ਉਹਨਾਂ ਨੇ ਵੀ ਅੱਜ ਇਹਦੇ 'ਚ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰਕੇ ਬੜਾ ਪੋਜ਼ੀਟਿਵ ਮੈਸੇਜ ਦਿੱਤਾ। ਸੋ ਮੈਂ ਪੰਜਾਬੀਆਂ ਨੂੰ ਵਧਾਈ ਦਿੰਦਾ, ਮੋਗੇ ਦੇ ਲੋਕਾਂ ਨੂੰ ਵਧਾਈ ਦਿੰਦਾ, ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਬਹੁਤ ਧੰਨਵਾਦ।
ਬਿਲਕੁਲ ਜੀ, ਪ੍ਰਸ਼ਾਸਨ ਵੀ ਇਸ ਪ੍ਰਸ਼ੰਸਾ ਦੇ ਪਾਤਰ ਨੇ, ਡਿਊਟੀ ਪੂਰੀ ਨਿਭਾ ਰਹੇ ਨੇ। ਪੁਲਿਸ ਵੀ 24 ਘੰਟੇ ਦਿਨ ਪਰ ਰਾਤ ਆਪਦੀ ਡਿਊਟੀ ਨਿਭਾ ਰਹੀ ਹੈ। ਕਈ ਜਗ੍ਹਾ
ਹੁੰਦੀ ਹੈ, ਉਹਦੇ ਤੇ ਐਕਸ਼ਨ ਵੀ ਕੀਤਾ ਜਾਂਦਾ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਮ ਜਨਤਾ ਤਾਂ ਇਹ ਮੈਸੇਜ ਦਿੰਦਾ ਵੀ ਨਾਮ ਦਾ ਨਸ਼ਾ ਕਰੋ, ਜਿਹੜਾ ਪੀੜ੍ਹੀਆਂ ਨੂੰ ਤਾਰਦਾ। ਇਹ ਨਸ਼ੇ ਜਿਹੜੇ ਕਾਲਦੇ ਆ, ਬਚ ਕੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮਾੜੀ ਸੰਗਤ ਤੋਂ ਪਾਸੇ ਰਹੋ। ਉਹ ਇੱਕ ਵਾਰ ਕਹਿ ਕੇ ਸਾਰੀ ਜ਼ਿੰਦਗੀ ਵਾਸਤੇ ਵਸਾ ਦਿੰਦੇ ਆ। ਸੋ ਮਾਂ-ਬਾਪ ਨੂੰ ਵੀ ਕਹਿੰਦਾ ਬੱਚਿਆਂ ਨਾਲ ਇਨਵੋਲਵ ਰਹੋ। ਅੱਜ ਕੱਲ੍ਹ ਆਪਾਂ ਆਹ ਮੋਬਾਈਲ ਆ ਗਿਆ ਜ਼ਿਆਦਾ, ਇਹਦੇ 'ਚ ਇਨਵੋਲਵ ਰਹਿੰਦੇ, ਬੱਚਿਆਂ ਨਾਲ ਪਰਿਵਾਰ 'ਚ ਘੱਟ ਇਨਵੋਲਵ ਹੁੰਦੇ ਆ। ਇਨਵੋਲਵਮੈਂਟ ਵਧਾਓ। ਸਭ ਤੋਂ ਤਾਕਤਵਰ ਯੂਨਿਟ ਦੁਨੀਆ ਦੇ ਵਿੱਚ ਉਹ ਫੈਮਿਲੀ ਹੈ। ਤੁਹਾਡੇ ਪਰਿਵਾਰ ਦੇ ਵਿੱਚ ਏਕਤਾ ਹੈ, ਪਰਿਵਾਰ ਦੇ ਵਿੱਚ ਇੱਕ ਤੁਹਾਡੇ ਆਪਸ ਵਿੱਚ ਸੰਪਰਕ ਰਹਿੰਦਾ, ਤਾਂ ਤੁਸੀਂ ਵੱਡੀ ਤੋਂ ਵੱਡੀ ਬੁਰਾਈ ਤੋਂ ਆਪਦੇ ਬੱਚਿਆਂ ਨੂੰ ਕੱਢ ਕੇ ਲੈ ਜਾਂਦੇ। ਸੋ ਬੱਚਿਆਂ ਨੂੰ ਪੜ੍ਹਨ ਦੇ ਵਿੱਚ, ਬੱਚਿਆਂ ਨੂੰ ਖੇਡਣ ਦੇ ਵਿੱਚ, ਉਹਦੇ ਲਈ ਵੀ ਸਰਕਾਰ ਹੁਣ ਵੱਡੇ ਵੱਡੇ ਖੇਡ ਗਰਾਊਂਡ ਪਿੰਡਾਂ 'ਚ ਬਣਾ ਰਹੀ ਹੈ। ਇਹ ਪਹਿਲੀ ਵਾਰ ਹੋਇਆ ਵੀ ਇੰਨੇ ਲੈਵਲ ਤੇ, ਐਡੇ ਵੱਡੇ ਲੈਵਲ ਤੇ ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਰਿਹਾ। ਸਕੂਲਾਂ 'ਚ 17,000 ਕਰੋੜ ਰੁਪਏ ਖਰਚ ਕੀਤਾ। ਇਹ ਪਹਿਲੀ ਸਰਕਾਰ ਹੈ ਜਿਹਨੇ ਇੰਨਾ ਪੈਸਾ ਖਰਚ ਕੀਤਾ ਸਰਕਾਰੀ ਸਕੂਲਾਂ ਦੇ ਵਿੱਚ। ਪਲੇਗਰਾਊਂਡ ਬਣਾਏ ਜਾ ਰਹੇ ਆ। ਸੋ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਣ ਵੱਲ ਵੱਧ ਰੁਚੀ ਰੱਖਣ ਜੀ।
ਸਰ।